ਖਨੌਰੀ ਬਾਰਡਰ ਤੇ ਘਾਇਲ ਪ੍ਰਿਤਪਾਲ, ਜਿਹੜੇ ਕਿ ਬਾਅਦ ਚ ਰੋਹਤਕ ਤੋਂ ਚੰਡੀਗੜ੍ਹ ਪੀਜੀਆਈ ਸ਼ਿਫਟ ਕੀਤੇ ਗਏ, ਉਹਨਾਂ ਦੇ ਬਿਆਨ ਆਖਿਰਕਾਰ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਦਰਜ ਕੀਤੇ ਗਏ ਨੇ। ਚੰਡੀਗੜ੍ਹ ਦੇ ਸੀਜੇਐਮ ਨੂੰ ਆਦੇਸ਼ ਦਿੱਤੇ ਸੀ ਹਾਈ ਕੋਰਟ ਨੇ ਕਿ ਉਹਨਾਂ ਦੇ ਬਿਆਨ ਦਰਜ ਕਰੇ। ਕੱਲ ਚੰਡੀਗੜ੍ਹ ਦੇ ਸੀਜੇਐਮ ਨੇ ਉਹਨਾਂ ਦੇ ਬਿਆਨ ਦਰਜ ਕੀਤੇ ਔਰ ਅੱਜ ਹਾਈ ਕੋਰਟ 'ਚ ਪੇਸ਼ ਕੀਤਾ ਗਿਆ। ਸਾਡੇ ਨਾਲ ਉਹਨਾਂ ਦੇ ਐਡਵੋਕੇਟ ਇਸ਼ਪੁਨੀਤ ਸਿੰਘ ਜੀ ਨੇ। ਜੀ ਇਸ਼ਪੁਨੀਤ ਜੀ, ਕੀ ਬਿਆਨ ਸੀਗੇ ਜਿਹੜੇ ਚੰਡੀਗੜ੍ਹ ਦੇ ਸੀਜੇਐਮ ਨੇ ਅੱਜ ਦਰਜ ਕੀਤੇ ਔਰ ਹਾਈ ਕੋਰਟ ਨੇ ਕੀ ਰੁਖ ਹੈ, ਕੀ ਆਦੇਸ਼ ਹੈਗੇ ਨੇ?
ਹਾਈ ਕੋਰਟ ਸੀਜੀਐਮ ਸਾਹਿਬ ਦੀ ਰਿਪੋਰਟ ਆਈ ਤੇ ਉਹ ਪ੍ਰਿਤਪਾਲ ਦੀ ਸਟੇਟਮੈਂਟ ਹੈ ਕਿ ਉਹਨੂੰ ਇੱਧਰ ਪੰਜਾਬ ਦੀ ਸਾਈਡ ਤੋਂ ਚੁੱਕ ਕੇ ਹਰਿਆਣੇ ਸਾਈਡ ਲੈ ਕੇ ਗਏ। ਪੰਜਾਬ ਵਿੱਚ ਵੀ ਕੁੱਟਿਆ, ਹਰਿਆਣੇ ਵਿੱਚ ਵੀ ਕੁੱਟਿਆ ਤੇ ਉਹਦੀ ਇੰਜਰੀਜ਼ ਕਾਫੀਆਂ ਨੇ। ਤੇ ਜੱਜ ਸਾਹਿਬ ਨੇ ਦੇਖਦੇ ਹੋਏ ਕਿ ਉਹਦੀ ਇੰਜਰੀਜ਼ ਕਿੰਨੀਆਂ, ਪ੍ਰਿਤਪਾਲ ਦੀ ਸਟੇਟਮੈਂਟ ਕੀ ਹੈ ਤੇ ਉਹਦੇ ਫਾਦਰ ਦੀ ਇੱਕ ਕੰਪਲੇਂਟ ਹੈ 26/2/2024 ਦੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਟੇਟ ਆਫ ਪੰਜਾਬ ਤੋਂ ਜਵਾਬ ਮੰਗਿਆ ਕਿ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਤੇ ਤੁਸੀਂ ਕੀ ਜਿਹੜੀ ਬਣਦੀ ਕਾਰਵਾਈ ਹੈ ਉਹ ਕਰੋ। ਨਾਲੇ ਹਰਿਆਣਾ ਸਰਕਾਰ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਇਹ ਜਿਹੜਾ ਪ੍ਰਿਤਪਾਲ ਹੈ, ਇਹ ਵਨ ਆਫ the ਇਨਸਟੀਗੇਟਰ ਸੀਗਾ, which is contrary to their earlier stand. ਤੇ ਪਹਿਲਾਂ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਲੱਗਦਾ ਹੈ ਕਿ ਇਹ ਵੀ ਇਨਵੋਲਵਡ ਹੈ, ਪਰ ਇਹ ਇਨਵੋਲਵਡ ਨਹੀਂ ਸੀ। ਤੇ ਹੁਣ ਉਹ ਅੱਜ ਦੇ ਆਰਗੂਮੈਂਟ ਵਿੱਚ ਉਹਨਾਂ ਦੀ ਪੋਜੀਸ਼ਨ ਰਿਕਾਰਡਡ ਹੈ ਕਿ 8 ਕਾਂਸਟੇਬਲਸ ਨੇ ਪ੍ਰਿਤਪਾਲ ਦਾ ਨਾਂ ਲਿਆ ਕਿ ਬਈ ਇਹ ਬੰਦਾ ਵੀ ਉੱਥੇ ਐਜ਼ ਐਨ ਇਨਸਟੀਗੇਟਰ ਸੀਗਾ, ਪਰ ਉਹ ਸਟੇਟਮੈਂਟਾਂ 29 ਤਰੀਕ ਨੂੰ ਰਿਕਾਰਡ ਹੋਈਆਂ, ਜਿਹਨੂੰ ਜੱਜ ਸਾਹਿਬ ਨੇ ਸਾਫ਼ ਤਰੀਕੇ ਨਾਲ ਦੇਖਿਆ ਤੇ ਪੜ੍ਹ ਕੇ ਦੇਖਿਆ ਤੇ ਕਿਹਾ ਹੈ ਕਿ this is that it is an afterthought ਤੇ ਉਹਨੂੰ ਕਿ it has just been made to create a defence. ਤੇ ਨਾਲੇ ਜੱਜ ਸਾਹਿਬ ਨੇ ਇਹ ਵੀ ਕਿਹਾ ਕਿ ਸੁਪਰੀਮ ਕੋਰਟ ਦੀ ਗਾਈਡਲਾਈਨਸ ਬੜੀ ਕਲੀਅਰ ਨੇ ਲਲਿਤਾ ਕੁਮਾਰੀ ਦੀ ਜਜਮੈਂਟ ਬਾਰੇ, ਜਿਸ 'ਚ ਉਹਨਾਂ ਨੇ ਕਿਹਾ ਕਿ FIR register ਹੋਣੀ ਚਾਹੀਦੀ ਹੈ ਜਿਵੇਂ ਹੀ ਕੋਈ ਕੋਗਨੀਜ਼ੇਬਲ ਆਫੈਂਸ ਦੀ ਜਾਣਕਾਰੀ ਮਿਲਦੀ ਹੈ, ਤੇ ਇਸੇ ਬਾਰੇ ਸਟੇਟ ਆਫ ਪੰਜਾਬ ਤੋਂ ਜਵਾਬ ਮੰਗਿਆ।
ਅੱਜ ਦੋ ਤਿੰਨ ਗੱਲਾਂ ਹੋਰ ਹੋਈਆਂ ਕੋਰਟ 'ਚ ਸੁਣਵਾਈ ਦੇ ਦੌਰਾਨ। ਇੱਕ ਤਾਂ ਤੁਸੀਂ ਇਹ ਦੱਸਿਆ ਕਿ ਜਿਹੜੇ ਪ੍ਰਿਤਪਾਲ ਹੈਗੇ, ਉਹਨਾਂ ਦੇ ਫਾਦਰ ਜਿਨ੍ਹਾਂ ਨੇ ਪਟੀਸ਼ਨ ਪਾਈ ਸੀ, ਉਹਨਾਂ ਨੇ ਪੰਜਾਬ ਦੇ ਡੀਜੀਪੀ ਨੂੰ ਇੱਕ ਕੰਪਲੇਂਟ ਦਿੱਤੀ ਸੀ। ਉਹ ਕੰਪਲੇਂਟ ਕੀ ਹੈ ਸਰ?
ਕੰਪਲੇਂਟ 'ਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹਨਾਂ ਨੂੰ ਪਤਾ ਜਿਵੇਂ ਲੱਗਿਆ ਸੀਗਾ ਜਦ ਪ੍ਰਿਤਪਾਲ ਨੂੰ ਰੋਹਤਕ ਤੋਂ ਚੰਡੀਗੜ੍ਹ ਲਿਆਏ ਸੀਗੇ, ਉਸ ਤੋਂ ਬਾਅਦ ਜਦ ਪੂਰੀ ਜਾਣਕਾਰੀ ਉਹਨਾਂ ਨੂੰ ਮਿਲੀ ਤੇ ਕੀ ਪ੍ਰਿਤਪਾਲ ਨਾਲ ਕੀ ਵਾਪਰਿਆ ਤੇ ਪ੍ਰਿਤਪਾਲ ਨੇ ਵੀ ਉਹਨਾਂ ਨੂੰ ਆਪਣੀ ਗੱਲ ਦੱਸੀ, ਤਾਂ ਜੋ ਉੱਥੇ ਹੋਇਆ ਉਹ ਤਾਂ ਉਹਨਾਂ ਨੇ ਉਸ ਜਿਹੜੀ ਘਟਨਾ ਸਾਰੀ ਵਾਪਰੀ ਸੀ ਉਹਦੇ ਨਾਲ ਕਿ ਉਹ ਇੱਕ ਟਰਾਲੇ 'ਚ ਬੈਠਾ ਸੀਗਾ, ਫਿਰ ਟਰਾਲੇ 'ਤੇ ਉਹ ਉਤਰਿਆ, ਕਿਸੇ ਨੂੰ ਰੋਕ ਰਿਹਾ ਸੀਗਾ, ਫਿਰ ਉਸ ਝੜਪ 'ਚ ਇਹਨੂੰ ਡੰਡੇ ਪਏ ਤੇ ਉਸ ਤੋਂ ਬਾਅਦ ਫਿਰ ਇਹਨੂੰ ਉੱਥੇ ਹੀ ਡੰਡੇ ਪਏ ਤੇ ਇਹਨੂੰ ਚੁੱਕ ਕੇ ਦੂਜੇ ਪਾਸੇ ਲੈ ਗਏ। ਤੇ ਇਸ ਚੀਜ਼ ਬਾਰੇ ਉਹੀ ਕੰਪਲੇਂਟ ਸੀਗੀ। ਉਹ 26/2/2024 ਨੂੰ ਡੀਜੀਪੀ ਪੰਜਾਬ ਨੂੰ, ਐਸਐਸਪੀ ਪਟਿਆਲੇ ਨੂੰ ਸਾਰਿਆਂ ਨੂੰ ਭੇਜੀ ਗਈ ਸੀ।
ਉਸ ਕੰਪਲੇਂਟ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਹਾਈ ਕੋਰਟ ਨੇ ਇਹ ਤੇ ਵੀ ਪੰਜਾਬ ਸਰਕਾਰ ਨੂੰ ਜਵਾਬ ਤਲਬ।
ਬਿਲਕੁਲ, ਇਸ ਚੀਜ਼ ਤੇ ਵੀ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ।
ਹਰਿਆਣਾ ਸਰਕਾਰ ਨੇ ਇਸ ਪੂਰੇ ਮਾਮਲੇ 'ਚ ਕੀ ਕਿਹਾ ਹੈ ਕਿ ਜਿਸ ਦਿਨ ਪ੍ਰੀਤਪਾਲ ਦੀ ਘਟਨਾ ਹੋਈ ਸੀਗੀ, ਉਸੇ ਦਿਨ ਉਸ ਦੌਰਾਨ ਉਸੇ ਜਗ੍ਹਾ ਤੇ ਹਰਿਆਣਾ ਪੁਲਿਸ ਦੇ ਵੀ 15 ਜਵਾਨ ਘਾਇਲ ਹੋਏ ਸੀਗੇ, ਸੁਰੱਖਿਆ ਕਰਮੀ ਜਿਹੜੇ ਪੁਲਿਸ ਆਫੀਸ਼ੀਅਲਸ ਹੈਗੇ ਨੇ, ਉਹ ਘਾਇਲ ਹੋਏ ਸੀ ਤੇ ਉਹਦੇ ਵਿੱਚੋਂ 8 ਬੰਦਿਆਂ ਨੇ ਪ੍ਰੀਤਪਾਲ ਦਾ ਨਾਮ ਲਿਆ ਕਿ ਜਿਹੜੇ ਉੱਥੇ ਪ੍ਰਦਰਸ਼ਨਕਾਰੀ ਨੇ, ਉਹਨਾਂ ਨੂੰ ਭੜਕਾਉਣ 'ਚ ਵੀ ਇਹਦਾ ਹੱਥ ਹੈਗਾ।
ਬਿਲਕੁਲ ਜੀ, ਹਰਿਆਣਾ ਸਰਕਾਰ ਦੇ ਬੰਦਿਆਂ ਨੇ ਇਹ ਕਿਹਾ। ਨਾਲੇ ਇੱਕ ਹੋਰ ਚੀਜ਼ ਉਹਨਾਂ ਨੇ ਕਹੀ ਹੈ, ਹਾਲੇ ਕੋਰਟ ਇਹ ਕੰਸੀਡਰ ਕਰ ਰਿਹਾ ਕਿ ਇਹ ਇਸ ਘਟਨਾ ਜਿਹੜੀ ਪ੍ਰਿਤਪਾਲ ਨਾਲ ਵਾਪਰੀ ਹੈ, ਕੀ ਇਹ ਉਹਦੇ ਨਾਲ ਮਿਲਾਈ ਜਾ ਸਕਦੀ ਹੈ, ਕਿਉਂਕਿ ਹਰਿਆਣਾ ਸਰਕਾਰ ਦਾ ਪੱਖ ਹੈ ਕਿ ਇਹ ਉਸੇ ਇੰਸੀਡੈਂਟ ਦਾ ਪਾਰਟ ਹੈ, ਤਾਂ ਅਸੀਂ ਇਹਦਾ DDR record ਕਰਾਂਗੇ ਤੇ ਉਸੇ FIR 'ਚ ਹਰਿਆਣਾ ਪੁਲਿਸ ਇਨਵੈਸਟੀਗੇਟ ਕਰੇਗੀ। ਬਟ ਇਸ ਚੀਜ਼ ਨੂੰ ਆਲਮੋਸਟ ਜੱਜ ਸਾਹਿਬ ਨੇ ਨਕਾਰਤਾ।
ਤੇ ਹੁਣ ਪੰਜਾਬ ਸਰਕਾਰ ਨੂੰ ਕਾਰਵਾਈ ਦੇ ਆਦੇਸ਼ ਦਿੱਤੇ ਨੇ। ਪੰਜਾਬ ਸਰਕਾਰ ਨੂੰ ਕਿਸ ਕਿਸ ਚੀਜ਼ ਤੇ ਕਾਰਵਾਈ ਦੇ ਆਦੇਸ਼ ਨੇ? ਕਿ ਜਿਹੜੇ DGP ਨੂੰ ਜਿਹੜੀ ਸ਼ਿਕਾਇਤ ਦਿੱਤੀ ਸੀ ਜਾਂ ਫਿਰ ਜਿਹੜੇ ਬਿਆਨ ਹੈਗੇ ਨੇ ਪ੍ਰਿਤਪਾਲ ਦੇ, ਉਹਦੇ ਤੇ ਅੱਗੇ ਕੀ ਕਾਰਵਾਈ ਕੀਤੀ ਜਾਣੀ ਹੈ ਉਹ ਪੰਜਾਬ ਸਰਕਾਰ?
ਤਿੰਨੋਂ ਚੀਜ਼ਾਂ ਨੂੰ ਮਿਲਾ ਕੇ, ਤਿੰਨ ਚੀਜ਼ਾਂ ਜਿਹੜੀ ਇੱਕ ਫਾਦਰ ਦੀ ਕੰਪਲੇਂਟ ਹੈ, ਇੱਕ ਪ੍ਰਿਤਪਾਲ ਦੀ ਜਿਹੜੀ ਕੱਲ੍ਹ CJM ਸਾਹਿਬ ਨੇ ਸਟੇਟਮੈਂਟ ਰਿਕਾਰਡ ਕੀਤੀ ਹੈ, ਤੇ ਤੀਜੀ ਜਿਹੜੀ ਉਹਨੂੰ ਇੰਜਰੀਜ਼ ਆਈਆਂ, PGI ਦੀ ਰਿਪੋਰਟ ਹੈ ਬਕਾਇਦਾ, ਜਿੱਥੇ ਉਹਨੂੰ ਲਿਖਿਆ ਗਿਆ ਕਿ 14-15 ਇੰਜਰੀਜ਼ ਹੈਗੀਆਂ, ਉਹਦੇ 15 ਘੰਟੇ ਦਾ ਆਪਰੇਸ਼ਨ ਹੋਇਆ ਤੇ ਹੋਰ ਚੀਜ਼ਾਂ ਹੋਈਆਂ, ਉਹਦੀ ਪੈਰ 'ਤੇ ਆਇਰਨ ਪਿਆ। ਤੇ ਇਸ ਚੀਜ਼ ਨੂੰ ਸਾਰਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਜੱਜ ਸਾਹਿਬ ਨੇ ਪੁੱਛਿਆ ਕਿ ਸਟੇਟ ਆਫ ਪੰਜਾਬ ਜਿਹੜਾ ਬਣਦਾ ਕਾਨੂੰਨੀ ਕਾਰਵਾਈ ਹੈ ਉਹ ਕਰੇ।
ਤੇ ਅਗਲੀ
ਤੇ ਜੱਜ ਸਾਹਿਬ ਨੇ ਇਹ ਵੀ ਲਿਖਾਤਾ ਕਿ ਬਣਦੀ ਕਾਨੂੰਨੀ ਕਾਰਵਾਈ ਕੀ ਹੁੰਦੀ ਹੈ। ਬਣਦੀ ਕਾਨੂੰਨੀ ਕਾਰਵਾਈ ਲਲਿਤਾ ਕੁਮਾਰੀ ਦੀ ਜੱਜਮੈਂਟ ਦੇ ਹਿਸਾਬ ਨਾਲ FIR registration ਹੁੰਦੀ ਹੈ। ਜੱਜ ਸਾਹਿਬ ਨੇ ਇਹ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਆਪਣਾ ਜਵਾਬ ਪੇਸ਼ ਕਰੋ ਕਿ ਤੁਸੀਂ ਕੀ ਕਰ ਰਹੇ ਹੋ।
ਕਿਉਂਕਿ ਹੁਣ ਬਿਆਨ ਜਦੋਂ ਸਾਹਮਣੇ ਆ ਹੀ ਗਏ ਆ ਪ੍ਰਿਤਪਾਲ ਦੇ, ਦੱਸਿਆ ਗਿਆ ਕਿ ਉਹਨਾਂ ਨੂੰ ਪਹਿਲਾਂ ਉੱਥੇ ਖਨੌਰੀ ਬਾਰਡਰ ਤੇ ਕੁੱਟਿਆ ਗਿਆ, ਬਾਅਦ ਚ ਉਹਨਾਂ ਨੂੰ ਚੱਕ ਕੇ ਹਰਿਆਣਾ 'ਚ ਲੈ ਕੇ ਗਏ, ਉੱਥੇ ਵੀ ਉਹਨਾਂ ਨੂੰ ਕਾਫੀ ਬੇਰਹਿਮੀ ਨਾਲ ਕੁੱਟਿਆ ਗਿਆ ਤੇ ਇੱਕ FIR ਜਿਹੜੀ ਬਣਦੀ ਆ ਉਹ ਹਜੇ ਤੱਕ ਨਹੀਂ ਹੋਈ।
ਬਿਲਕੁਲ, ਇੱਦਾਂ ਦੀ FIR Punjab ਨੇ ਕੀਤੀ ਨਹੀਂ। ਹਰਿਆਣੇ ਵਾਲੇ ਕਹਿੰਦੇ ਕਿ ਅਸੀਂ ਕਰਾਂਗੇ ਜਦ ਸਾਨੂੰ ਸਟੇਟਮੈਂਟ ਪਤਾ ਲੱਗ ਜਾਏਗੀ। ਹਰਿਆਣੇ ਵਾਲੇ ਹੁਣ ਉਹਨੂੰ ਐਜ਼ ਅ ਕ੍ਰੋਸ ਵਰਜਨ ਬਣਾ ਕੇ ਆਪਣੀ FIR ਦਾ ਪਾਰਟ ਬਣਾਉਣਾ ਚਾਹੁੰਦੇ। ਉਸ ਚੀਜ਼ ਨੂੰ ਹਾਈ ਕੋਰਟ ਨੇ ਨਕਾਰਤਾ।
ਤੇ ਹੁਣ ਅਗਲੀ ਸੁਣਵਾਈ ਕਦੋਂ ਹੋਣੀ ਹੈ?
2 ਅਪ੍ਰੈਲ ਜੀ।
ਸ਼ੁਕਰੀਆ। ਤੇ ਅੱਜ ਹਾਈ ਕੋਰਟ 'ਚ ਸਾਫ਼ ਹੋ ਗਿਆ ਕਿ ਪ੍ਰਿਤਪਾਲ ਦੇ ਮਾਮਲੇ 'ਚ ਜੋ ਕਿ ਚੰਡੀਗੜ੍ਹ ਦੇ CJM ਨੇ ਜਿਹੜੇ ਬਿਆਨ ਦਰਜ ਕੀਤੇ ਨੇ, ਉਹਦੇ ਤੋਂ ਇਹ ਸਾਫ਼ ਹੋ ਗਿਆ ਕਿ ਪ੍ਰਿਤਪਾਲ ਨੂੰ ਪਹਿਲਾਂ ਖਨੌਰੀ ਬਾਰਡਰ ਤੇ ਕੁੱਟਿਆ ਗਿਆ, ਉਹ ਤੋਂ ਬਾਅਦ ਜ਼ਬਰਦਸਤੀ ਉਹਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ ਔਰ ਹਰਿਆਣਾ 'ਚ ਵੀ ਕੁੱਟਿਆ ਜਾਂਦਾ। ਆਖਿਰਕਾਰ ਬਾਅਦ 'ਚ ਰੋਹਤਕ PGI ਤੋਂ ਹੁਣ ਚੰਡੀਗੜ੍ਹ PGI ਉਹਨਾਂ ਦਾ ਇਲਾਜ ਚੱਲ ਰਿਹਾ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਨੇ ਕਾਰਵਾਈ ਕਰਨ, ਨਾ ਸਿਰਫ ਉਹਨਾਂ ਦੇ ਬਿਆਨ ਤੇ ਕਿ ਹੁਣ ਕਾਰਵਾਈ ਕੀਤੀ ਜਾਏਗੀ, ਬਲਕਿ ਜਿਹੜੇ ਪ੍ਰਿਤਪਾਲ ਦੇ ਫਾਦਰ ਹੈਗੇ ਨੇ, ਉਹਨਾਂ ਨੇ ਆਪਣੇ ਬੇਟੇ ਨੂੰ ਲੈ ਕੇ ਜਿਹੜੇ ਪੰਜਾਬ ਦੇ DGP ਨੂੰ ਜਿਹੜੇ ਸ਼ਿਕਾਇਤ ਕੀਤੀ ਸੀ, ਉਹਦੇ ਤੇ ਵੀ ਕਾਰਵਾਈ ਕਰਨ ਦੇ ਆਦੇਸ਼ ਦੇ ਦਿੱਤੇ ਨੇ। ਕੈਮਰਾਮੈਨ ਅਜੇਪਾਲ ਦੇ ਨਾਲ ਪ੍ਰੀਤ ਮਹਿਤਾ, PTC news, Chandigarh.